ਜਿਹਦਾ ਭਰੋਸਾ ਪਰਮੇਸ਼ਰ ਤੇ ਬਣ ਜਾਂਦਾ ਹੈ, ਯਾਦ ਰੱਖਿਓ ਦੁਨੀਆ ਵੀ ਉਸ ਬੰਦੇ ਤੇ ਭਰੋਸਾ ਕਰਦੀ ਆ। ਗੱਲ ਸਮਝਿਓ, ਭਰੋਸਾ ਕਿਹਨਾਂ ਤੇ ਨਹੀਂ ਕਰਦੀ? ਜਿਨ੍ਹਾਂ ਦਾ ਰੱਬ ਤੇ ਭਰੋਸਾ ਨਹੀਂ ਬਣਿਆ। ਚਲੋ ਖੈਰ, ਮਹਾਰਾਜ ਮੇਰੇ ਵਾਸਤੇ ਜ਼ਿੰਦਗੀ ਜਿਉਣ ਦਾ ਜਿਹੜਾ ਮਨੋਰਥ ਹੈ ਨਾ, ਉਹ ਸਫਲ ਹੈ। ਮੋਹਿ ਆਸਰ ਤੋਇ ਚਰਨ ਤੁਮਾਰੀ ਸ਼ਰਨ ਸਿੱਧੇ। ਮੇਰਾ ਸਿੱਧਾ ਸਿੱਧੀ ਕਾਰਜ, ਸਫਲਤਾ ਦਾ ਕਾਰਜ ਇਹ ਹੈ, ਮੇਰੀ ਜ਼ਿੰਦਗੀ ਸਫਲ ਤਾਂ ਹੋਵੇਗੀ, ਮੇਰੀ ਜ਼ਿੰਦਗੀ ਦੀ ਕਾਮਯਾਬੀ ਤਾਂ ਹੈ ਜੇ ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਜੁੜਿਆ ਰਵਾਂ, ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਜੁੜਿਆ ਰਵਾਂ। ਹਾਂ, ਬਾਹਰੀ ਵਾਧੇ ਘਾਟੇ ਚੱਲਦੇ ਰਹਿੰਦੇ ਆ। ਆਪਾਂ ਜਿੰਨੇ ਬੈਠੇ ਆ ਦਰਬਾਰ ਸਾਹਿਬ 'ਚ, ਬਹੁਤਾਤ ਗਿਣਤੀ ਬੰਦੇ 'ਚ ਜੀਵਨ ਵਿੱਚ ਬੜੇ ਉਤਰਾਅ ਚੜ੍ਹਾਅ ਆਉਂਦੇ ਆ ਜੀ। ਜਿਹੜਾ ਇਹਨਾਂ ਉਤਰਾਅ ਚੜ੍ਹਾਅ ਨੂੰ ਸਹਿ ਗਿਆ ਪਰਮੇਸ਼ਰ ਦੇ ਆਸਰੇ, ਉਹਨੂੰ ਜ਼ਿੰਦਗੀ ਜਿਉਣ ਦਾ ਮਨੋਰਥ ਪਤਾ ਲੱਗਦਾ। ਜਿਹਨੂੰ ਸਾਰਾ ਕੁਝ ਬਣਿਆ ਬਣਾਇਆ ਮਿਲਦਾ, ਉਹਨੂੰ ਪਤਾ ਨਹੀਂ ਲੱਗਦਾ ਪਰਮੇਸ਼ਰ ਕੀ ਹੈ, ਉਹਨੂੰ ਸ਼ੁਕਰਾਨਾ ਕਰਨਾ ਨਹੀਂ ਆਉਂਦਾ, ਯਾਦ ਰੱਖਿਓ। ਤੇ ਮਹਾਰਾਜ ਨੇ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਪਣੀ ਨਾ ਬਾਣੀ 'ਚ ਲਿਖਿਆ, ਸ੍ਰੀ ਰਾਗ ਦਾ ਸ਼ਬਦ ਸੁਣਿਓ, ਇਹ ਆਪਣੇ ਸਾਰਿਆਂ ਤੇ ਢੁਕਦਾ। ਮਹਾਰਾਜ ਕਹਿੰਦੇ ਜੇ ਬਹੁਤੀ ਮੁਸ਼ਕਲ ਵਿੱਚ ਵੀ ਫਸ ਗਿਆ ਨਾ, ਤਾਂ ਵੀ ਨਾ ਘਬਰਾਈ, ਆਪੇ ਹੱਲ ਕੱਢੇਗਾ ਉਹ। ਕੱਢਦਾ ਜੀ। ਜਾ ਕਉ ਮੁਸ਼ਕਲ ਅਤ ਬਣੇ, ਅਤ ਦਾ ਅਰਥ ਬਹੁਤ ਜ਼ਿਆਦੇ। ਮੁਸੀਬਤਾਂ ਕਿਤੇ ਨਹੀਂ ਆਉਂਦੀਆਂ ਜੀ, ਹਰ ਬੰਦੇ ਤੇ ਆਉਂਦੀਆਂ। ਜਿਹੜਾ ਮੁਸੀਬਤਾਂ ਨਾਲ ਲੜਨਾ ਜਾਣਦਾ ਬੰਦਾ ਹੈ ਹੀ ਉਹ, ਜਿਹਨੂੰ ਸਾਰਾ ਕੁਝ ਬਣਿਆ ਬਣਾਇਆ ਮਿਲਦਾ ਉਹ ਥੋੜਾ ਬੰਦਾ। ਜਿਹਨੇ ਮਿਹਨਤ ਕਰਕੇ, ਕਮਾਈ ਕਰਕੇ ਗੱਡੀ ਖਰੀਦੀ ਹੈ, ਚੜਨ ਦਾ ਸਵਾਦ ਉਹਦੇ ਤੇ ਆਉਂਦਾ। ਗੁੱਸਾ ਨਾ ਕਰਿਓ, ਦਾਜ ਵਾਲੀ ਤੇ ਉਹ ਸਵਾਦ ਨਹੀਂ ਆਉਂਦਾ। ਬੋਲੋ ਸਤਨਾਮ। ਭਾਵੇਂ ਸਸਤੀ ਲਈ ਹੋਵੇ ਫਿਰ ਕੀ ਹੈ, ਲਿਖ ਉਹ ਤੇ ਵੀ ਲੈਂਦਾ ਬੰਦਾ, ਇਹ ਪੇ ਦਾਤ ਤੇਰੀ ਦਾਤਾਰ। ਕਈ ਵਾਰੀ ਵਿਆਹ ਵੇਲੇ ਵੀ ਬੰਦਾ ਇੱਥੇ ਅਰਦਾਸ ਕਰਾਉਂਦਾ, ਗੱਡੀ ਸਹੁਰਿਆਂ ਨੇ ਦਿੱਤੀ, ਕਹਿੰਦੇ ਮਹਾਰਾਜ ਤੁਸੀਂ ਕਿਰਪਾ ਕੀਤੀ। ਦੱਸੋ ਮਹਾਰਾਜ ਨੇ ਕਿਰਪਾ ਕੀਤੀ ਹੈ? ਇਮਾਨਦਾਰੀ ਨਾਲ ਸੋਚੋ, ਉਹ ਪੁੱਛ ਕੇ ਵੇਖੋ ਉਹਨੇ ਕਿਵੇਂ ਕਿਵੇਂ ਵਿਚਾਰੇ ਨੇ ਦਿਲ ਤੇ ਪੱਥਰ ਰੱਖਿਆ। ਅਸੀਂ ਤੇ ਐਡੇ ਢੀਠ ਹੋ ਗਏ। ਇਹ ਕਿਰਪਾ ਨਹੀਂ ਮਹਾਰਾਜ ਦੀ, ਇਹ ਤੁਸੀਂ ਕਿਸੇ ਪਰਿਵਾਰ ਨੂੰ ਦੁਖੀ ਕੀਤਾ। ਸੁਖੀ ਤੁਸੀਂ ਵੀ ਨਹੀਂ ਰਹੋਗੇ, ਯਾਦ ਰੱਖਿਓ। ਆਪਣੀ ਮਿਹਨਤ ਕਰ, ਨਹੀਂ ਲਈ ਜਾਂਦੀ ਤਾਂ ਕੀ ਹੈ, ਕੋਈ ਗੱਲ ਨਹੀਂ। ਜਾ ਕਉ ਮੁਸ਼ਕਲ ਅਤ ਬਣੇ, ਢੋਈ ਕੋਏ ਨਾ ਦੇ, ਕੋਈ ਢੋਈ ਨਾ ਦੇਵੇ, ਹਰ ਬੰਦਾ ਮੁਖ ਮੋੜ ਲਵੇ। ਲਾਗੂ ਹੋਏ ਦੁਸ਼ਮਣਾ, ਸਾਕ ਪੇ ਭੱਜ ਖਲੇ। ਯਾਦ ਰੱਖਿਓ, ਜਦੋਂ ਗਰੀਬੀ ਆਉਂਦੀ ਹੈ ਰਿਸ਼ਤੇਦਾਰ ਵੀ ਸਾਥ ਛੱਡ ਜਾਂਦੇ ਆ। ਕਹਿੰਦੇ ਸਾਰੇ ਰਿਸ਼ਤੇ ਸਾਥ ਛੱਡ ਜਾਣ। ਸਭੋ ਭਜੈ ਆਸਰਾ, ਦੁਨੀਆ ਦੇ ਸਾਰੇ ਲੋਕ ਹੀ ਤੁਹਾਡਾ ਸਾਥ ਛੱਡ ਜਾਣ। ਇਹ ਬਾਣੀ ਦੇ ਸ਼ਬਦ ਆ ਪਿਆਰਿਓ, ਕਮਾ ਕੇ ਵੇਖੋ। ਸਭੋ ਭਜੈ ਆਸਰਾ, ਚੂਕੈ ਸਭ ਅਸਰਾਓ।
ਚਿਤ ਆਵੈ ਉਸ ਪਾਰ ਬ੍ਰਹਮ। ਜੇ ਰੱਬ ਚੇਤੇ ਆ ਗਿਆ ਫਿਰ ਕੀ ਹੁੰਦਾ? ਲੱਗੈ ਨਾ ਤਤੀ ਵਾਓ। ਪੜ੍ਹੋ ਸਾਰੇ, ਲੱਗੈ ਨਾ ਤਤੀ। ਉਹ ਮਹਾਰਾਜ ਤਤੀ ਵਾ ਨਹੀਂ ਲੱਗਣ ਦਿੰਦੇ। ਕਿਉਂ? ਸਾਹਿਬ ਨਿਤਾਣਿਆਂ ਕਾ ਤਾਣ। ਨਿਤਾਣੇ ਹੁੰਦੇ ਆ ਜਿਹੜੇ ਆਸਰਾ ਉਹਨਾਂ ਦਾ ਬਣਦਾ, ਜਿਹੜੇ ਕਹਿੰਦੇ ਮਹਾਰਾਜ ਸਾਨੂੰ ਤੇਰਾ ਆਸਰਾ, ਰੱਬ ਆਸਰਾ ਉਹਨਾਂ ਦਾ ਬਣਦਾ। ਆਏ ਨਾ ਜਾਏ ਸਦਾ ਥਿਰ, ਗੁਰ ਸ਼ਬਦੀ ਸੱਚ ਜਾਣ। ਅਗਲਾ ਬੰਦ ਵੀ ਪੜ੍ਹ ਲਓ। ਰਹਾਓ ਜੇ ਕੋ ਹੋਵੈ ਦੁਬਲਾ, ਕਮਜ਼ੋਰ ਹੋ ਜਾਵੇ ਬੰਦਾ, ਘਰੇ ਕਮਜ਼ੋਰੀ ਆ ਜਾਂਦੀ ਹੈ ਕਈ ਵਾਰ, ਲੋਕ ਮਜ਼ਾਕ ਵੀ ਕਰਦੇ ਆ। ਅੱਛਾ, ਉਸ ਬੰਦੇ ਕੋਲੇ ਚਾਰ ਪੈਸੇ ਆ ਜਾਣ, ਫਿਰ ਬਿਨਾਂ ਸੱਦੇ ਵੀ ਵਗ ਜਾਂਦੇ ਆ ਉਹਦੇ। ਇਹ ਹਾਲਤ ਆ ਦੁਨੀਆ ਦੀ। ਜੇ ਕੋ ਹੋਵੈ ਦੁਬਲਾ, ਨੰਗ ਭੁੱਖ ਕੀ ਪੀਰ, ਦਮੜਾ ਪੱਲੇ ਨਾ ਪਵੈ, ਕਿਤੋਂ ਮੰਗਿਆ ਵੀ ਕੁਝ ਨਾ ਮਿਲੇ, ਨਾ ਕੋ ਦੇਵੈ ਧੀਰ, ਕੋਈ ਦਿਲਾਸਾ ਵੀ ਨਾ ਦੇਵੇ, ਭਾਈ ਰੱਬ ਹੈਗਾ, ਕੋਈ ਦਿਲਾਸਾ ਦੇਣ ਵਾਲਾ ਵੀ ਨਾ ਹੋਵੇ। ਦਮੜਾ ਪੱਲੇ ਨਾ ਪਵੈ, ਨਾ ਕੋ ਦੇਵੈ ਧੀਰ, ਸਵਾਰਥ ਸੁਆਉ ਨਾ ਕਰੈ, ਨਾ ਕਿਛ ਹੋਵੈ ਕਾਜ। ਚਿਤ ਆਵੈ ਉਸ ਪਾਰ ਬ੍ਰਹਮ, ਤਾਂ ਨਿਹਚਲ ਹੋਵੈ ਰਾਜ। ਕਹਿੰਦੇ ਜੇ ਰੱਬ ਚੇਤੇ ਆ ਗਿਆ ਨਾ, ਤੁਹਾਡੀ ਹਾਲਤ ਰਾਜਿਆਂ ਵਰਗੀ ਹੋਵੇਗੀ, ਭਾਵੇਂ ਕੋਲੇ ਕੱਖ ਨਹੀਂ, ਭਿਖਾਰੀਆਂ ਵਰਗੀ ਨਹੀਂ ਹੋਵੇ। ਭਿਖਾਰੀ ਕਿਹਨੂੰ ਕਿਹਾ? ਜਿਹਦੀ ਆਦਤ ਮੰਗਣ ਵਾਲੀ ਹੋਵੇ। ਤੁਸੀਂ ਇੰਨੇ ਰੱਜ ਜਾਓਗੇ, ਜੋ ਹੈਗਾ ਠੀਕ ਹੈ ਬਸ। ਇਹਦਾ ਅਰਥ ਇਹ ਨਹੀਂ ਵੀ ਰੱਬ ਕੋਲੋਂ ਕੁਝ ਮੰਗਣਾ ਨਹੀਂ, ਪਰ ਦੁਨੀਆ ਕੋਲੋਂ ਕੁਝ ਨਹੀਂ ਮੰਗਣਾ, ਯਾਦ ਰੱਖਿਓ। ਦੁਨੀਆ ਦੇ ਦਿੱਤੇ ਨਾਲ ਬੰਦਾ ਰੱਜਦਾ ਨਹੀਂ। ਮਹਾਰਾਜ ਕਹਿੰਦੇ ਸਵਾਰਥ ਸੁਆਉ ਨਾ ਕਰੈ, ਤੁਹਾਡਾ ਕੋਈ ਤੁਹਾਡੀ ਗਰਜ ਵੀ ਪੂਰੀ ਨਾ ਕਰੇ। ਸਵਾਰਥ ਸੁਆਉ ਨਾ ਕਰੈ, ਨਾ ਕਿਛ ਹੋਵੈ ਕਾਜ, ਕੋਈ ਤੁਹਾਡਾ ਕੰਮ ਨਾ ਹੋਵੇ, ਸਾਰੇ ਕੰਮ ਖੜ੍ਹ ਜਾਣ। ਕਹਿੰਦੇ ਰੱਬ ਨਾਲ ਜੁੜਿਆ ਰਹੀਂ, ਤੁਹਾਡੀ ਅੰਦਰਲੀ ਹਾਲਤ ਨੂੰ ਕੋਈ ਫਰਕ ਨਹੀਂ ਪਵੇਗਾ। ਕੋਈ ਗੱਲ ਨਹੀਂ, ਗਰੀਬੀ ਹੈ ਤਾਂ ਕੀ ਹੈ, ਅਮੀਰੀ ਹੈ ਤਾਂ ਕੀ ਹੈ। ਇਹ ਬਾਣੀ ਦੇ ਬਚਨ ਆ ਪਿਆਰੇ। ਸਵਾਰਥ ਸੁਆਉ ਨਾ ਕਰੈ, ਨਾ ਕਿਛ ਹੋਵੈ ਕਾਜ। ਚਿਤ ਆਵੈ ਉਸ ਪਾਰ ਬ੍ਰਹਮ, ਤਾਂ ਨਿਹਚਲ ਹੋਵੈ ਰਾਜ। ਨਿਹਚਲ ਦਾ ਅਰਥ ਹੁੰਦਾ ਸਦਾ ਦਾ ਰਾਜ। ਗੌਣ ਕਰੈ ਚੌਕੁੰਟ ਕਾ। ਅਗਲਾ ਸ਼ਬਦ, ਘੜੀ ਨ ਬੈਸਣ ਸੋਏ ਜਾ ਕੋ ਚਿੰਤਾ। ਵਾਹਿਗੁਰੂ, ਮੈਂ ਪੰਕਤੀ ਵਿਸਰ ਗਈ, ਇੱਥੋਂ ਸ਼ੁਰੂ ਹੁੰਦੀ ਹੈ। ਚਿੰਤਾ ਕਿਹਨੂੰ ਨਹੀਂ ਅੱਜ? ਕਹਿੰਦੇ ਜੇ ਬਹੁਤ ਚਿੰਤਾ ਹੋਵੇ ਘਬਰਾਈ ਨਾ, ਐਵੇਂ ਨਾ ਟੈਨਸ਼ਨ ਨਾ ਲਿਆ ਕਰ। ਜਾ ਕੋ ਚਿੰਤਾ ਬਹੁਤ ਬਹੁਤ ਵਿਆਪੈ, ਦੇਹੀ ਹੋਵੈ ਰੋਗ। ਕੋਈ ਜੇ ਬਿਮਾਰੀ ਵੀ ਇਦਾਂ ਦੀ ਲੱਗੀ, ਚਿੰਤਾ ਨਾ ਕਰ, ਲਾਉਣ ਵਾਲਾ ਵੀ ਉਹ ਹੈ ਤੇ ਹਟਾਉਣ ਵਾਲਾ ਵੀ ਉਹ। ਅਰਦਾਸ ਤਾਂ ਹੀ ਤੇ ਕਰਦੇ ਆ। ਕਈਆਂ ਨੂੰ ਭਰੋਸਾ ਨਹੀਂ ਅਰਦਾਸ ਤੇ, ਕਈਆਂ ਨੂੰ ਭਰੋਸਾ ਧਾਗਿਆਂ ਤੇ ਆ, ਕਈਆਂ ਨੂੰ ਭਰੋਸਾ ਇੱਟਾਂ ਤੇ ਆ, ਕਈਆਂ ਨੂੰ ਭਰੋਸਾ ਬੰਦਿਆਂ ਤੇ ਆ। ਕਹਿੰਦੇ ਰੱਬ ਤੇ ਭਰੋਸਾ ਰੱਖੀ, ਜੇ ਬਿਮਾਰੀ ਲੱਗ ਗਈ ਉਹਨੇ ਹਟਾ ਵੀ ਇੱਕ ਦਿਨ ਦੇਣੀ ਹੈ, ਕਿਉਂਕਿ ਸਭਨਾ ਗੱਲਾਂ ਸਮਰੱਥ ਸੁਆਮੀ। ਕੀ ਨਹੀਂ ਉਹਦੇ ਕੋਲੇ ਬਈ, ਕੀ ਨਹੀਂ ਉਹਦੇ ਕੋਲੇ? ਮਹਾਰਾਜ ਕੀ ਕਹਿੰਦੇ? ਜਾ ਕੋ ਚਿੰਤਾ ਬਹੁਤ ਬਹੁਤ ਵਿਆਪੈ, ਬਹੁਤ ਚਿੰਤਾ ਵਿੱਚ ਹੋਵੇ ਬੰਦਾ, ਦੇਹੀ ਵਿਆਪੈ ਰੋਗ, ਗ੍ਰਸਤ ਕੁਟੰਬ ਪਲੇਟਿਆ, ਕਦੇ ਹਰਖ ਕਦੇ ਸੋਗ। ਗ੍ਰਸਤ ਅਰਥ ਹੈ ਪਰਿਵਾਰ। ਕਹਿੰਦੇ ਪਰਿਵਾਰ ਵਿੱਚ ਕਦੇ ਖੁਸ਼ੀ ਹੋਵੇ ਤੇ ਕਦੇ ਗਮੀ ਆ ਜਾਂਦੀ ਹੈ, ਬੰਦਾ ਇਹਦੇ ਚ ਉਲਝਿਆ ਰਹਿੰਦਾ। ਅੱਛਾ, ਖੁਸ਼ੀ ਹੋਵੇ ਨਾ ਸਾਡੇ ਘਰ ਵਿੱਚ, ਉਦੋਂ ਵੀ ਅਸੀਂ ਸਾਰੇ ਪਿੰਡ ਨੂੰ ਸੌਣ ਨਹੀਂ ਦੇਣਾ। ਕੋਈ ਘਰ ਵਿੱਚ ਘਟਨਾ ਘਟ ਗਈ, ਉਦੋਂ ਵੀ ਡਾਕਟਰ ਬਾਹਰ 'ਚ ਹੀ ਖੜਾ, ਉਦੋਂ ਵੀ ਦੁਖੀ। ਤੇ ਖੁਸ਼ੀ ਵਿੱਚ ਵੀ ਬੰਦਾ, ਯਾਦ ਰੱਖਿਓ, ਖੁਸ਼ੀਆਂ ਵਿੱਚ ਦੁਖੀ ਹੁੰਨੇ ਅਸੀਂ। ਇੰਨਾ ਅਡੰਬਰ, ਇੰਨਾ ਕੁਛ ਇਕੱਠਾ ਕਰ ਲਿਆ, ਲੜਾਈਆਂ ਝਗੜੇ, ਨਸ਼ੇ ਵਿਸ਼ੇ, ਬਾਅਦ ਚ ਬੰਦਾ ਦੁਖੀ ਹੁੰਦਾ, ਕਹਿੰਦਾ ਸੱਦੇ ਇੰਨੇ ਕਿਉਂ ਸੱਦੇ? ਪਹਿਲਾਂ ਸੱਦਣ ਵਾਸਤੇ ਦੁਖੀ ਵੀ ਹਾਏ ਕਿਤੇ ਇਕੱਠ ਨਾ ਘਟ ਜਾਵੇ। ਇਹ ਕੁਛ ਹੁੰਦਾ ਨਾ ਵੀ 1000 ਕਾਰਡ ਵੰਡਿਆ, ਕਹਿੰਦੇ ਲੱਗਦਾ ਇਕੱਠ ਹੀ ਨਹੀਂ ਹੋਣਾ ਪੈਲਸ 'ਚ, ਬੰਦਾ ਆ ਗਿਆ 1500, ਉਹ ਦੋ ਦੋ ਨਾਲ ਲੈ ਕੇ ਆਉਂਦੇ ਆ, ਉੱਥੇ ਕਿਹੜਾ ਦੀਵਾਨ ਲੱਗਿਆ ਵੀ ਸੱਦਣਾ ਪੈਣਾ। ਫਿਰ ਬੰਦਾ ਸੋਚੀ ਜਾਂਦਾ ਕਿਤੇ ਸਮਾਨ ਨਾ ਘਟ ਜੇ, ਬੋਲੋ, ਫਿਰ ਵੀ ਦੁਖੀ। ਅੱਛਾ, ਸਮਾਨ ਵੀ ਵੱਧ ਗਿਆ, ਫਿਰ ਹੁਣ ਕਹਿੰਦੇ ਜਾ ਵੜਨ ਤਾਂ ਵੀ ਚੰਗਾ, ਘਰੇ ਪਹੁੰਚ ਜਾਣ ਤਾਂ ਵੀ ਚੰਗਾ, ਫਿਰ ਵੀ ਦੁਖੀ। ਹੋ ਗਏ ਸੁਖੀ? ਉਹ ਮਹਾਰਾਜ ਕਹਿੰਦੇ ਇਹਨਾਂ ਚੀਜ਼ਾਂ ਨਾਲ ਸੁਖੀ ਨਹੀਂ ਹੁੰਦੇ ਪਿਆਰਿਓ। ਬਾਣੀ ਨੇ ਸਮਝਾਇਆ, ਘਰ ਵਿੱਚ ਗਮੀ ਆ ਗਈ ਤਾਂ ਵੀ ਗੁਰੂ ਨਾਲ ਜੁੜ ਜਾ, ਖੁਸ਼ੀ ਆ ਗਈ ਤਾਂ ਵੀ ਗੁਰੂ ਨਾਲ ਜੁੜ ਕੇ ਜਿਉ, ਤੈਨੂੰ ਪਤਾ ਲੱਗ ਜਾਣਾ ਤੇਰਾ ਮਕਸਦ ਕੀ ਹੈ। ਜਾ ਕੋ ਚਿੰਤਾ ਬਹੁਤ ਬਹੁਤ ਵਿਆਪੈ, ਦੇਹੀ ਵਿਆਪੈ ਰੋਗ, ਗ੍ਰਸਤ ਕੁਟੰਬ ਪਲੇਟਿਆ, ਕਦੇ ਹਰਖ ਕਦੇ ਸੋਗ। ਹਰਖ ਦਾ ਅਰਥ ਖੁਸ਼ੀ। ਆਪਾਂ ਸਾਰੇ ਪਰਿਵਾਰਾਂ 'ਚ ਕਦੇ ਹੱਸਦੇ ਵੀ ਆ, ਕਦੇ ਦੁਖੀ ਵੀ ਹੋ ਜਾਂਦੇ ਆ। ਮਹਾਰਾਜ ਕਹਿੰਦੇ ਚੱਲਦਾ ਰਹਿੰਦਾ, ਕਦੇ ਹਰਖ ਕਦੇ ਸੋਗ, ਗੌਣ ਕਰੇ ਚੌਕੁੰਟ ਕਾ, ਘੜੀ ਨਾ ਬੈਸਣ ਸੋਏ, ਚਿਤ ਆਵੈ ਉਸ ਪਾਰ ਬ੍ਰਹਮ, ਤਨ ਮਨ ਸ਼ੀਤਲ ਹੋਏ।
ਗੌਣ ਕਰੇ ਚੌ ਕੁੰਟ ਦਾ ਅਰਥ ਪਤਾ ਕੀ ਹੈ? ਵੀ ਬੰਦੇ ਨੂੰ ਘਰੇ ਹੀ ਨਾ ਖੜਨਾ ਮਿਲੇ। ਆਪਾਂ ਕਿੰਨੇ ਬੈਠੇ ਵੀ ਇੱਕ ਬੰਦਾ ਇਦਾਂ ਹੀ ਤੁਰਿਆ ਫਿਰਦਾ, ਕਾਰੋਬਾਰ, ਖੁਸ਼ੀ, ਗਮੀ। ਕਹਿੰਦੇ ਫਿਕਰ ਕਿਉਂ ਕਰਦਾ, ਫਿਕਰ ਕਿਉਂ ਕਰਦਾ, ਤਕੜੇ ਹੋ ਕੇ ਨਿਭਾ ਕੰਮ। ਗੌਣ ਕਰੇ ਚੌ ਕੁੰਟ ਦਾ ਚੁੰਟ ਕੁੰਟਕਾ ਘੜੀ ਨਾ ਬੈਸਣ ਸੋਏ, ਇੱਕ ਘੜੀ ਵੀ ਟਿਕਣਾ ਨਾ ਮਿਲਦਾ ਹੋਵੇ। ਮਹਾਰਾਜ ਕਹਿੰਦੇ ਫਿਕਰ ਨਾ ਕਰੀਂ, ਚਿੱਤ ਆਵੈ ਉਸ ਪਾਰ ਬ੍ਰਹਮ ਤਾਂ ਮਨ ਤਨ, ਤਨ ਮਨ ਸ਼ੀਤਲ ਹੋਏ। ਕਹਿੰਦੇ ਭਾਵੇਂ ਕਿੰਨੀ ਭਟਕਣਾ ਹੋਵੇ, ਕਿੰਨੀ ਬਿਮਾਰੀ ਆ ਜਾਵੇ, ਕਿੰਨੀ ਗਰੀਬੀ ਆ ਜਾਵੇ, ਰੱਬ ਨੂੰ ਨਾ ਭੁਲਾਈ, ਤੇਰੇ ਮਨ ਤੇ ਕਦੇ ਉਲਾਂਭਾ ਨਹੀਂ ਹੋਵੇਗਾ। ਤੂੰ ਪਰਮੇਸ਼ਰ ਨੂੰ ਉਲਾਂਭਾ ਨਾ ਦੇਈਂ, ਕਦੇ ਤੈਨੂੰ ਨੀਂਦ ਦੀ ਗੋਲੀ ਲੈਣ ਦੀ ਲੋੜ ਨਹੀਂ ਪੈਣੀ। ਬੋਲੋ ਸਤਨਾਮ। ਕਿੱਡੀ ਵੱਡੀ ਤਾਕਤ ਹੈ ਜੀ ਗੁਰੂ ਦਾ ਸ਼ਬਦ। ਮੈਂ ਨਹੀਂ ਕਹਿ ਰਿਹਾ, ਬਾਣੀ 'ਚ ਲਿਖਿਆ। ਮੇਰਾ ਵੈਦ ਗੁਰੂ ਗੋਬਿੰਦਾ, ਇਹ ਵੈਦ ਆ, ਸਾਰੇ ਰੋਗ ਠੀਕ ਕਰਦਾ। ਸਰੀਰ ਦੇ ਨਹੀਂ, ਇਹ ਤੇ ਚੱਲਦੇ ਰਹਿੰਦੇ ਆ, ਮਨ ਦੇ ਜਿਹੜੇ ਸਾਨੂੰ ਸਾਰਿਆਂ ਨੂੰ ਲੱਗੇ ਆ। ਸਰੀਰ ਦੇ ਰੋਗ ਤਾਂ ਹਰ ਆਮ ਡਾਕਟਰ ਵੀ ਠੀਕ ਕਰ ਸਕਦਾ, ਪਰ ਮਨ ਦਾ ਜਿਹੜਾ ਰੋਗ ਆ ਗੁਰੂ ਠੀਕ ਕਰਦਾ। ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਉਹ ਇਦਾਂ ਦੀ ਦਵਾਈ ਦਿੰਦਾ। ਪਰਮੇਸ਼ਰ ਦਾ ਨਾਮ ਦਵਾਈ ਹੈ ਜੀ, ਯਾਦ ਰੱਖਿਓ। ਜਿਹੜਾ ਪਰਮੇਸ਼ਰ ਦੇ ਨਾਮ ਦੀ ਦਵਾਈ ਲੈ ਲੈਂਦਾ, ਉਹਨੂੰ ਛੋਟੇ-ਛੋਟੇ ਡਾਕਟਰਾਂ ਕੋਲ ਜਾਣ ਦੀ ਲੋੜ ਨਹੀਂ ਪੈਂਦੀ। ਬੋਲੋ ਸਤਨਾਮ। ਹੁਣ ਵੱਡਾ PGI ਕੀ ਹੈ? ਸਿੱਖਾਂ ਦਾ। ਸਿੱਖਾਂ ਦਾ ਸਭ ਤੋਂ ਵੱਡਾ PGI Fortis ਹਸਪਤਾਲ ਬਾਹਰ ਬਣਿਆ ਨਾ, ਵੀ ਬੜਾ ਵੱਡਾ ਹਸਪਤਾਲ ਹੈ। ਸਿੱਖਾਂ ਦਾ ਸਭ ਤੋਂ ਵੱਡਾ ਹਸਪਤਾਲ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਬੋਲੋ ਸਤਨਾਮ। ਸਿੱਖਾਂ ਦਾ ਸਭ ਤੋਂ ਵੱਡਾ PGI ਹੈ ਗੁਰਦੁਆਰਾ। ਬਸ ਅਸੀਂ ਨਹੀਂ ਕਿਤੇ ਜਾਂਦੇ, ਇਹ ਕਿਹਾ ਕਰੋ ਮਾਣ ਨਾਲ। ਤੇ ਜਿਹੜੇ ਥਾਂ ਥਾਂ ਜਾਂਦੇ ਆ, ਯਾਦ ਰੱਖਿਓ, ਉਹ ਨਹੀਂ ਦੁਨੀਆ ਤੋਂ ਜਾਂਦੇ। ਉਹ ਖੜਦਾ ਬੰਦਿਆਂ ਮਰਨ ਦਾ ਵੀ ਸਵਾਦ ਆਜੂ, ਮਰ ਤੇ ਜਾਣਾ ਹੀ ਆ, ਦੁਨੀਆ ਤੇ ਛੱਡ ਹੀ ਜਾਣੀ ਆ। ਮਰਨ ਵੇਲੇ ਵੀ ਲੋਕ ਗੱਲਾਂ ਕਰਨ ਵੀ ਸਰੀਰ ਸੁੱਕ ਕੇ ਮਰ ਗਿਆ, ਬੰਦਾ ਗਿਆ ਨਹੀਂ ਉਹ ਕਿਤੇ। ਤੇ ਇੱਥੇ ਅਸੀਂ ਥਾਂ ਹੀ ਕੋਈ ਨਹੀਂ ਛੱਡਦੇ, ਫਲਾਣੇ ਥਾਂ ਚਲੋ, ਫਲਾਣੇ ਥਾਂ ਚਲੋ। ਕੀ ਹੋ ਗਿਆ ਜੀ ਸਾਨੂੰ? ਫਿਰ ਨਹੀਂ ਦੁਨੀਆ ਤੋਂ ਜਾਣਾ। ਨਾ ਭਾਈ, ਇਸ ਗੁਰੂ ਦੇ ਦਰ ਤੇ ਖੜਾ ਰਹਿ, ਉਹ ਤੇਰੀ ਪੁਕਾਰ ਸੁਣੇਗਾ। ਤੇ ਜੇ ਬਿਮਾਰੀ ਲੱਗ ਕੇ ਮਰਨਾ, ਫਿਰ ਵੀ ਮਰ ਜਾਣਾ, ਫਿਰ ਕੀ ਖਾਸ ਗੱਲ ਹੈ? ਕਿ ਬਿਨਾਂ ਬਿਮਾਰੀ ਤੋਂ ਲੋਕ ਨਹੀਂ ਜਾਂਦੇ। ਚੰਗਾ ਭਲਾ ਬੰਦਾ ਪਿਆ ਤੇ ਤੜਕੇ ਨੂੰ ਖਤਮ ਹੋ ਗਈ ਕਹਾਣੀ। ਇਸ ਕਰਕੇ ਇਦਾਂ ਦੇ ਪੂਰਨੇ ਪਾਈਏ। ਇਹੀ ਕਿਹਾ, ਜਾ ਕੋ ਹਰ ਰੰਗ ਲਾਗੂ ਇਸ ਯੁਗ ਮੈਂ ਸੋ ਕਹੀਅਤ ਹੈ ਸੂਰਾ। ਸੂਰਮਿਆਂ ਵਾਲੀ ਜ਼ਿੰਦਗੀ ਜਿਈਏ, ਐਵੇਂ ਨਾ ਥਾਂ ਥਾਂ ਤੇ ਮੱਥੇ ਟੇਕੀਏ, ਐਵੇਂ ਨਾ ਘਬਰਾਈਏ ਵੀ ਕੁਛ ਹੋ ਜਾਣਾ। ਕੁਛ ਨਹੀਂ ਹੋ ਜਾਣਾ। ਜਿਸ ਕੀ ਵਸਤ ਸੋਈ ਲੈ ਜਾਏਗਾ, ਜਿਹਦੀ ਵਸਤੂ ਉਹ ਲੈ ਕੇ ਜਾਏਗਾ, ਜਿੰਨੇ ਮਰਜ਼ੀ ਤਰਲੇ ਕਰ ਲਓ। ਰੋਸ ਕਿਸੇ ਸਿਉ ਕੀਜੈ, ਕਹਿੰਦੇ ਕੋਈ ਰੋਸ ਕਰਨ ਦੀ ਲੋੜ ਨਹੀਂ, ਕੋਈ ਉਲਾਂਭੇ ਦੇਣ ਦੀ ਲੋੜ ਨਹੀਂ, ਉਹ ਜਿੰਦ ਕੱਢੇਗਾ ਜਿੱਥੇ ਮਰਜ਼ੀ ਖੜਾ ਰਹੇ ਹੱਥ ਬੰਨ੍ਹ ਕੇ। ਇਸ ਕਰਕੇ ਮਹਾਰਾਜ ਬਾਣੀ ਵਿੱਚ ਕੀ ਕਹਿੰਦੇ, ਅੱਗੇ ਸੁਣੋ।